ਉਗਰਾਹਾਂ ਸਾਹਿਬ, ਜਦੋਂ ਵੀ SKM ਦੀ ਮੀਟਿੰਗ ਦਾ ਜ਼ਿਕਰ ਹੁੰਦਾ, ਲੋਕਾਂ 'ਚ ਚਰਚਾ ਇਹ ਛਿੜਦੀ ਹੈ ਯਾਰ ਕਿ ਐਤਕੀ ਇਕੱਠੇ ਹੋਣ ਦੀ ਆਵਾਜ਼ ਆ ਜਾਊਗੀ।
ਦੇਖੋ, ਇਕੱਠੇ ਹੋਣ ਦਾ ਪ੍ਰੋਸੈਸ ਲਗਭਗ ਚੱਲ ਪਿਆ, ਉਧਰ ਨੂੰ ਚੱਲ ਪਿਆ।
ਇਕੱਠੇ ਹੋਣਾ ਕੀ ਇੰਨਾ ਸੌਖਾ ਆ ਵੀ ਇੱਕ ਅੱਧੀ ਮੀਟਿੰਗ ਨਾਲ ਹੱਲ ਹੋ ਜਾਊਗਾ ਜਾਂ ਫਿਰ ਜਿਵੇਂ ਦੌਰ ਚੱਲ ਰਿਹਾ ਲੰਮਾ ਚੱਲ ਸਕਦਾ?
ਹੁਣ ਕੱਲ੍ਹ ਤਾਂ ਸਾਡੇ ਪੰਜਾਬ ਦੇ ਵਿੱਚ ਸਾਡਾ ਕਾਫੀ ਜਗ੍ਹਾ ਤੇ ਧਰਨੇ ਸੀਗੇ, ਉਹੀ ਮੰਗਾਂ ਜਿਹੜੀਆਂ ਉਹ ਮੋਰਚੇ ਦੇ ਨਾਲ ਸੰਬੰਧਿਤ ਨੇ, ਡੱਲੇਵਾਲ ਦੀ ਜਾਨ ਬਚਾਉਣ ਦੀ ਖਾਤਰ, ਸਰਕਾਰ ਨੂੰ ਦੋਸ਼ੀ ਠਹਿਰਾਉਣ ਦੀ ਖਾਤਰ।
ਉਹ ਤਾਂ ਕਹਿੰਦੇ ਸਪੀਚਾਂ ਲਿਖੀ ਬੈਠੇ ਨੇ ਵੀ ਜਿੱਦਣ ਡੱਲੇਵਾਲ ਨੂੰ ਕੁਝ ਹੋ ਗਿਆ ਅਸੀਂ ਭੋਗ ਤੇ ਭਾਸ਼ਣ ਦੇਵਾਂਗੇ।
ਸਾਡਾ ਕੀ ਬਹਾਨਾ ਲੈਂਦੇ ਨੇ
ਵੀ SKM ਦੇ ਜਿਹੜੇ ਜਥੇਬੰਦੀਆਂ ਨੇ ਵੀ ਉਹ ਤਾਂ ਨਾ ਖਨੌਰੀ ਵਾਲੇ ਮੋਰਚੇ ਦੇ ਵਿੱਚ ਨੇ, ਨਾ ਸਿੰਘੂ ਵਾਲੇ ਮੋਰਚੇ ਦੇ ਵਿੱਚ ਨੇ, ਸ਼ੰਭੂ ਵਾਲੇ 'ਚ।
ਤੇ ਮੋਰਚੇ ਦੇ ਵਿੱਚ ਹੋਣਾ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ ਜੀ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਮੇਰੇ ਨਾਲ ਨੇ। ਉਗਰਾਹਾਂ ਸਾਹਿਬ, ਜਦੋਂ ਵੀ SKM ਦੀ ਮੀਟਿੰਗ ਦਾ ਜ਼ਿਕਰ ਹੁੰਦਾ, ਲੋਕਾਂ 'ਚ ਚਰਚਾ ਇਹ ਛਿੜਦੀ ਹੈ ਯਾਰ ਕਿ ਐਤਕੀ ਇਕੱਠੇ ਹੋਣ ਦੀ ਆਵਾਜ਼ ਆ ਜਾਊਗੀ। ਮਤਲਬ ਕਹਿਣ ਦਾ ਮੇਰਾ ਇਹ ਆ ਸਿੱਧਾ ਜਿਹਾ ਵੀ ਇਕੱਠੇ ਹੋਣਾ ਕੀ ਇੰਨਾ ਸੌਖਾ ਆ ਵੀ ਇੱਕ ਅੱਧੀ ਮੀਟਿੰਗ ਨਾਲ ਹੱਲ ਹੋ ਜਾਊਗਾ ਜਾਂ ਫਿਰ ਜਿਵੇਂ ਦੌਰ ਚੱਲ ਰਿਹਾ ਲੰਮਾ ਚੱਲ ਸਕਦਾ?
ਦੇਖੋ, ਇਕੱਠੇ ਹੋਣ ਦਾ ਪ੍ਰੋਸੈਸ ਲਗਭਗ ਚੱਲ ਪਿਆ, ਉਧਰ ਨੂੰ ਚੱਲ ਪਿਆ ਜਿਹੜਾ, ਕਿਉਂਕਿ ਕਿਸੇ ਜਾਂ ਕਿਸੇ ਅੰਦੋਲਨ ਦੇ ਨੂੰ ਦੀ ਮਦਦ ਕਿਹੜੇ ਰੂਪ 'ਚ ਕਰਨੀ ਆ, ਅੰਦੋਲਨਕਾਰੀ ਕਿਸੇ ਰੂਪ 'ਚ ਕੌਣ ਕਿਸੇ ਦੀ ਮਦਦ ਕਰੇ।
ਹੂੰ ਹਾਂ
ਹੁਣ ਕੱਲ੍ਹ ਤਾਂ ਸਾਡੇ ਪੰਜਾਬ ਦੇ ਵਿੱਚ ਸਾਡਾ ਕਾਫੀ ਜਗ੍ਹਾ ਤੇ ਧਰਨੇ ਸੀਗੇ, ਲਗਭਗ ਹੋਣਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ 18, 19, 20 ਜ਼ਿਲ੍ਹਿਆਂ ਦੇ ਵਿੱਚ ਇਹ ਲਗਭਗ ਪ੍ਰੋਗਰਾਮ ਹੋਏ ਨੇ। ਉਹ ਮੋਰਚੇ ਦੇ ਨਾਲ ਤਾਲਮੇਲ ਵਿੱਚ ਜੁੜਨੇ ਸੀਗੇ, ਉਹਦੀ ਉਹੀ ਮੰਗਾਂ ਜਿਹੜੀਆਂ ਉਹ ਮੋਰਚੇ ਦੇ ਨਾਲ ਸੰਬੰਧਿਤ ਨੇ, ਡੱਲੇਵਾਲ ਦੀ ਜਾਨ ਬਚਾਉਣ ਦੀ ਖਾਤਰ, ਸਰਕਾਰ ਨੂੰ ਦੋਸ਼ੀ ਠਹਿਰਾਉਣ ਦੀ ਖਾਤਰ, ਅਸੀਂ ਉਹ ਤਾਲਮੇਲ ਐਕਸ਼ਨ ਕੱਲ੍ਹ ਕਰਤਾ।
ਹੂੰ ਹਾਂ।
ਇਹ ਤੋਂ ਬਾਅਦ ਅਸੀਂ ਇੱਕ ਹੋਰ ਐਕਸ਼ਨ ਜਾਨੀ ਵੱਡਾ ਇਕੱਠ ਮੋਗੇ ਦੇ ਵਿੱਚ ਰੱਖ ਲੈਣਾ ਉਹਨੂੰ, ਤੇ ਉਹਦੇ ਪਹਿਲਾਂ ਗਵਰਨਰ ਨੂੰ ਮਿਲ ਕੇ ਮੰਗ ਪੱਤਰ ਦੇ ਕੇ ਆਇਆ, ਹੁਣ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਦਾ ਇੱਕ ਡੈਪੂਟੇਸ਼ਨ ਹੈ। ਜਾਨੀ ਇਹ ਤਰੀਕਾਕਾਰ ਲੱਭ ਲਿਆ ਵੀ ਇੱਕ ਤਾਕਤ ਇਕੱਠੀ ਹੋ ਕੇ ਦੂਜੀ ਤਾਕਤ ਦੇ ਪ੍ਰੋਗਰਾਮ ਨਾਲ ਜੁੜਵੇਂ ਪ੍ਰੋਗਰਾਮ ਕਿਵੇਂ ਕਰੇ, ਤੇ ਫਿਰ ਇਹ ਜਾਨੀ ਏਕਤਾ ਵੱਲ ਨੂੰ ਜਾਨੀ ਕਦਮ।
ਹੂੰ ਪਰ ਇਹ ਕਨਫਿਊਜ਼ਨ ਨਹੀਂ ਮੈਨੂੰ ਲੱਗਦਾ ਕਲੀਅਰ ਹੋ ਰਹੀ ਇਹਦੇ ਨਾਲ ਜੀ, ਕਿਉਂਕਿ BJP ਦੇ ਵੱਡੇ ਲੀਡਰ ਚਾਹੇ ਰਵਨੀਤ ਬਿੱਟੂ ਨੇ, ਉਹ ਇਹੀ ਕਹਿੰਦੇ ਨੇ, ਕਹਿੰਦੇ ਯਾਰ ਇਕੱਠੇ ਨਹੀਂ ਹੈਗੇ, ਇਹਨਾਂ ਦੇ ਬਿਆਨ ਨਹੀਂ ਰਲਦੇ ਹੈਗੇ ਇਕੱਠੇ। ਕੱਲ੍ਹ ਸੁਨੀਲ ਜਾਖੜ ਦਾ ਬਿਆਨ ਆ ਗਿਆ, ਕਹਿੰਦੇ ਵੀ ਲੀਡਰ ਤਾਂ ਬਾਕੀ ਪਾਰਟੀਆਂ ਦੇ ਲੀਡਰ ਵੀ ਇਕੱਲੇ ਕਿਸਾਨ ਆਗੂਆਂ ਨਹੀਂ, ਉਹ ਤਾਂ ਕਹਿੰਦੇ ਸਪੀਚਾਂ ਲਿਖੀ ਬੈਠੇ ਨੇ ਵੀ ਜਿੱਦਣ ਡੱਲੇਵਾਲ ਨੂੰ ਕੁਝ ਹੋ ਗਿਆ ਅਸੀਂ ਭੋਗ ਤੇ ਭਾਸ਼ਣ ਦੇਵਾਂਗੇ। ਇਹ ਵੀ ਉਹਨਾਂ ਨੇ ਕਿਹਾ, ਕਹਿੰਦੇ ਵੀ ਬੁੱਤ ਲੱਗ ਜਾਣਾ ਬਾਅਦ ਚ, ਕਿਸੇ ਨੇ ਕੱਪੜਾ ਨਹੀਂ ਮਾਰਨਾ। ਮਤਲਬ ਏਡੇ ਏਡੇ ਬਿਆਨ ਭਾਜਪਾ ਵਾਲੇ ਦੇ ਰਹੇ ਨੇ।
ਦੇਖੋ, ਇਹੋ ਜਿਹੇ ਬਿਆਨ ਮੇਰੇ ਖਿਆਲ 'ਚ ਇਹ ਬਦਕਿਸਮਤੀ ਆ ਪੰਜਾਬ ਦੀ, ਜੇ ਇਹੋ ਜਿਹੇ ਕੋਈ ਬਿਆਨ ਕਿਸੇ ਲੀਡਰ ਪਾਸੇ ਬੁੱਤ ਲਾਉਣ ਦੀ ਗੱਲ ਵੀ ਆ ਗਈ, ਕੋਈ ਮਾਰ ਦੇਣ ਦੀ ਗੱਲ ਵੀ ਆ ਗਈ, ਤੇ ਭੋਗਾਂ ਦੀ ਗੱਲ ਵੀ ਆ ਗਈ, ਇਹ ਸਾਡੇ ਮੂੰਹੋਂ ਨਹੀਂ ਇਸ ਹਾਲਤ 'ਚ ਸ਼ੋਭਦੇ।
ਹੂੰ
ਸਾਨੂੰ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਨੀ ਚਾਹੀਦੀ ਹੈ। ਇਹ ਗੱਲ ਇਸ ਤਰ੍ਹਾਂ ਦੀ ਉਹ ਸਰਕਾਰ ਦਾ ਪਾਰਟ ਨੇ, BJP ਉਹਨਾਂ ਦੀ ਸਰਕਾਰ ਹੈ, ਜਾ ਕੇ ਸਰਕਾਰ ਨੂੰ ਮਨਾਉਣ, ਆਪਣੀ ਸਰਕਾਰ ਨੂੰ ਪਹਿਲਾਂ ਹੀ ਬੁੱਤ ਲਵਾਈ ਜਾਂਦੇ ਹੋ।
ਪਰ ਉਹ ਤੁਹਾਡਾ ਬਹਾਨਾ ਲੈ ਲੈਂਦੇ ਨੇ ਨਾ। ਰਵਨੀਤ ਬਿੱਟੂ ਕਹਿੰਦੇ ਨੇ, ਕਹਿੰਦੇ ਦੇਖੋ ਇਹ ਤਾਂ ਨਾਲ ਨਹੀਂ ਹੈਗੇ, ਅਸੀਂ ਕਹਿੰਦੇ ਤਾਂ ਕੁਝ ਕੁ ਬੰਦੇ ਬੈਠੇ ਨੇ, ਕਹਿੰਦੇ SKM ਵੀ ਇਹੀ ਕਹਿੰਦਾ ਵੀ ਇਹ ਤਾਂ ਸਾਡੀ ਸਹਿਮਤੀ ਤੋਂ ਬਿਨਾਂ ਬੈਠੇ ਨੇ, ਜਾਂ ਅਸੀਂ ਤਾਂ ਇਹਨਾਂ ਦੇ ਵਿੱਚ ਹੈਗੇ ਹੀ ਨਹੀਂ।
ਕੌਣ ਸਾਡਾ ਕੀ ਬਹਾਨਾ ਲੈਂਦੇ ਨੇ ਅਸੀਂ?
ਵੀ SKM ਦੇ ਜਿਹੜੇ ਜਥੇਬੰਦੀਆਂ ਨੇ ਵੀ ਉਹ ਤਾਂ ਨਾ ਖਨੌਰੀ ਵਾਲੇ ਮੋਰਚੇ ਦੇ ਵਿੱਚ ਨੇ, ਨਾ ਸਿੰਘੂ ਵਾਲੇ ਮੋਰਚੇ ਦੇ ਵਿੱਚ ਨੇ, ਸ਼ੰਭੂ ਵਾਲੇ 'ਚ।
ਤੇ ਮੋਰਚੇ ਦੇ ਵਿੱਚ ਹੋਣਾ ਤਾਂ ਕੋਈ ਜ਼ਰੂਰੀ ਨਹੀਂ ਹੁੰਦਾ ਜੀ। ਮੋਰਚੇ ਦੇ ਵਿੱਚ ਹੁਣ ਦੇਖੋ, ਇੱਥੇ ਪੰਜਾਬ ਦੇ ਵਿੱਚ ਤੁਸੀਂ ਸਾਡੀ ਮਦਦ ਕਰਦੇ ਰਹੇ ਹੋ, ਆ ਵਿਦਿਆਰਥੀਆਂ ਨੇ ਚੌਂਕਾਂ 'ਚ ਖੜ੍ਹ ਕੇ ਮਦਦ ਕਰਤੀ, ਇੱਥੇ ਕਿਸੇ ਨੇ ਪੱਤਰਕਾਰਾਂ ਨੇ ਇਕੱਠ ਕਰਤੀ, ਕਿਤੇ ਬੁੱਧੀਜੀਵੀਆਂ ਨੇ ਆਪਦੇ ਕਾਨਫਰੰਸ ਕਰਕੇ, ਕਾਨਫਰੰਸ ਦੀ ਕਨਵੈਨਸ਼ਨ ਕਰਕੇ ਇਕੱਠ ਕਰਤੀ। ਜਦੋਂ ਐਂ ਤਾਲਮੇਲ ਵਿੱਚ ਪੰਜਾਬ ਦੇ ਵਿੱਚ 40-50 ਥਾਵਾਂ ਤੇ ਮੋਰਚੇ ਚੱਲੀ ਜਾਂਦੇ, ਦਿੱਲੀ ਵਾਲੇ ਮੋਰਚੇ ਨੂੰ ਸਮਰਥਨ ਕਰ ਰਹੇ ਨੇ, ਉਹ ਕੋਈ ਵੱਡਾ ਇਕੱਠ ਕਰਕੇ ਕਾਨਫਰੰਸ ਕਰ ਰਿਹਾ ਹੈ, ਉਸ ਮੋਰਚੇ ਨੂੰ ਤਾਕਤ ਹੈ।
ਹੂੰ
ਹਰਿਆਣੇ ਦੇ ਵਿੱਚ ਕਿੰਨੀ ਜਗ੍ਹਾ ਤੇ, ਕਰਨਾਲ ਦੇ ਵਿੱਚ ਲਾਠੀ ਚਾਰਜ ਹੋਇਆ, ਪਾਣੀਪਤ ਦੇ ਵਿੱਚ ਲਾਠੀ ਚਾਰਜ ਹੋਇਆ, ਸਰਸੇ ਦੇ ਵਿੱਚ ਲਾਠੀ ਚਾਰਜ ਹੋਇਆ, ਐਂ ਤਾਂ ਨਹੀਂ ਜਿਹੜੀ ਇੱਕ ਮੋਰਚਾ ਉਧਰ ਲੱਗਿਆ ਹੋਇਆ, ਉਦੋਂ ਪਿੱਛੋਂ ਜਿਹੜੀ ਦੁਨੀਆ ਪਿੱਛੇ ਰਹਿੰਦੀ ਹੈ ਉਹ ਵੀ ਉਸ ਮੋਰਚੇ ਦੀ ਸਪੋਰਟ ਦੇ ਵਿੱਚ ਐਕਸ਼ਨ ਕਰਦੀ ਹੈ, ਉਹਨੂੰ ਤਾਕਤ ਬਖਸ਼ਦੀ ਹੈ।
ਹੂੰ ਪਰ SKM ਨੇ ਜਿਹੜਾ ਨਾ, ਪਰ ਜਿਹੜਾ ਉਹੀ ਗੱਲ ਕਰਦੇ ਆ ਨਾ, ਜਿਹੜਾ ਜਦੋਂ ਉਹ ਤੁਸੀਂ ਕਹਿੰਦੇ ਹੋ ਮੋਦੀ ਹਿੱਲ ਗਿਆ, SKM ਦਾ ਨਾਮ ਉਸ ਵੇਲੇ ਦੁਨੀਆ 'ਚ ਚਮਕਿਆ।
ਐਂ ਤਾਂ ਨਹੀਂ ਮੋਦੀ ਹਿੱਲ ਗਿਆ।
ਅੱਜ SKM ਦਾ ਨਾਮ ਹੀ ਭਾਜਪਾ ਦੇ ਲੀਡਰ ਇਹ ਕਰਕੇ ਕਹਿੰਦੇ ਨੇ ਵੀ SKM ਵੱਲੋਂ ਇਹ ਮੋਰਚਾ ਨਹੀਂ ਲਾਇਆ ਗਿਆ, ਇਸ ਕਰਕੇ ਕਹਿੰਦੇ ਵੀ ਇਹ ਤਾਂ ਗਿਣੀਆਂ ਚੁਣੀਆਂ ਜਥੇਬੰਦੀਆਂ ਨੇ, ਅਸੀਂ ਕਿਵੇਂ ਇਹਨਾਂ ਦੀ ਗੱਲ ਮੰਨ ਲਈਏ।
ਚਲੋ ਇਹ ਠੀਕ ਹੈ ਵੀ SKM ਦਾ ਮੋਰਚਾ ਨਹੀਂ ਹੈ, SKM ਇਹ ਗੱਲ ਤਾਂ ਮੰਨਦੇ ਹੋ ਵੀ ਉਹ ਤਾਲਮੇਲ ਮੇ ਐਕਸ਼ਨਾਂ ਕਰਕੇ ਮੋਦੀ ਹਾਰਿਆ ਨਾ ਜੀ।
ਹਾਂ। ਹੂੰ
ਜੇ ਤਾਲਮੇਲ ਮੇ ਐਕਸ਼ਨ, ਜੇ ਹੁਣ ਅਸੀਂ ਇਹ ਮੋਰਚੇ ਨੂੰ, ਇਹ ਮੋਰਚਾ ਸਾਡਾ ਨਹੀਂ, ਦੂਜੇ ਜਥੇਬੰਦੀਆਂ ਦਾ ਮੋਰਚਾ ਲਾਇਆ ਹੋਇਆ ਹੈ।
ਹੂੰ
SKM ਦਾ ਜੋ ਪਾਰਟ ਨਹੀਂ, ਜੋ SKM ਦੇ ਵਿੱਚੋਂ ਜਾਨੀ ਅੱਡ ਹੋ ਕੇ ਗਏ ਹੋਏ ਨੇ, ਉਹਨਾਂ ਦਾ ਮੋਰਚਾ ਲਾਇਆ ਹੋਇਆ। ਪਰ ਅਸੀਂ ਐ ਤਾਂ ਨਹੀਂ ਕਹਿੰਦੇ ਵੀ ਮੋਰਚਾ ਗਲਤ ਰਿਹਾ।
ਹੂੰ
ਹੁਣ ਜੇ ਮੋਰਚਾ ਫਸ ਗਿਆ, ਜੇ ਮੋਰਚੇ ਤੇ ਕੋਈ ਦਿੱਕਤ ਆ ਗਈ ਜਾਂ ਸਰਕਾਰੀ ਜ਼ਬਰ ਹੋ ਗਿਆ, ਉਸ ਮੋਰਚੇ ਦੀ ਉਦੋਂ ਅਸੀਂ ਕਿਵੇਂ ਮਦਦ ਕਰਨੀ, ਉਹ ਅਸੀਂ ਕਰ ਰਹੇ ਹਾਂ। ਇਸ ਕਰਕੇ ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਘਰਾਂ 'ਚ ਬੈਠੇ ਹਾਂ।
ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤੇ, SKM ਮੀਟਿੰਗਾਂ ਕਰ ਰਿਹਾ, ਤੇ SKM ਚ ਉਗਰਾਹਾਂ ਸਾਹਿਬ ਕਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਸਹਿਮਤੀ ਨਾਲ ਕੋਈ ਫੈਸਲਾ ਲਿਆ ਜਾਂਦਾ?
ਇਹ ਤਾਂ ਘੱਟੋ ਘੱਟ 30 ਜਥੇਬੰਦੀਆਂ ਤਾਂ ਮੈਨੂੰ ਲੱਗਦਾ ਇੱਥੇ ਬੈਠੀਆਂ ਸੀ ਹੁਣੀ ਇਹਨਾਂ ਦੇ।
ਹਾਂ, ਇੱਕ ਤੁਸੀਂ ਨਾ ਇੱਕ ਗੱਲ ਲਈ ਜੀ ਜਿਹੜੇ ਜਾਣੇ ਜਾਂਦੇ ਹੋ ਵੀ ਉਗਰਾਹਾਂ ਉਹ ਗੱਲ ਕਹਿ ਦਿੰਦਾ ਜਿਹੜੀ ਹੁੰਦੀ ਹੈ, ਦੋ ਟੁੱਕ ਜੀ ਜਾਂ ਸਿੱਧੀ ਜੀ ਗੱਲ ਕਹਿ ਦਿੰਦਾ ਮਲਵਈਆਂ ਵਾਂਗ। ਤੁਹਾਨੂੰ ਲੱਗਦਾ ਵੀ ਇੰਨੇ ਇੰਨੇ ਲਾਣੇਦਾਰਾਂ 'ਚ ਫੈਸਲਾ ਲੈਣਾ ਹੀ ਬੜਾ ਔਖਾ ਹੋ ਜਾਂਦਾ, ਬਹੁਤੇ ਬੰਦਿਆਂ ਦੇ ਵਿੱਚ ਸਹਿਮਤੀ ਬਣਨੀ ਬੜੀ ਔਖੀ ਹੋ ਜਾਂਦੀ ਵੀ ਇੱਕ ਦੋ ਬੰਦਿਆਂ ਨੂੰ ਕਹੋ ਯਾਰ ਵੀ ਹਾਂ ਤੁਸੀਂ ਸਿਆਣੇ ਹੋ, ਸੂਝਵਾਨ ਹੋ, ਤੁਸੀਂ ਜਿਹੜੀ ਗੱਲ ਕਹਿਤੀ ਹਾਂ ਓਕੇ ਆ।
ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਫਿਰ ਅਗਲਾ ਕਹੂ ਸਾਨੂੰ ਤਾਂ ਤੁਸੀਂ ਇਗਨੋਰ ਕਰਤਾ ਜੀ, ਇਹਦਾ ਮਤਲਬ ਤੁਸੀਂ ਸਿਆਣੇ ਹੋ, ਤੁਸੀਂ ਫੈਸਲਾ ਕਰਨ ਨੂੰ। ਗੱਲ ਭਾਵਨਾ ਹਰੇਕ ਦੀ ਸੁਣਨਾ, ਬੁੱਝਣਾ, ਉਹਦੀਆਂ ਭਾਵਨਾ ਦਾ ਖਿਆਲ ਰੱਖਣਾ, ਉਹ ਤੋਂ ਬਾਅਦ ਡਿਸੀਜਨ ਲੈਣਾ, ਇਹ ਹੁੰਦਾ ਹੀ ਹੈ ਵੱਡੇ ਅੱਡ ਵਿਚਾਰਾਂ, ਕਿਉਂਕਿ ਤਾਲਮੇਲ ਕਰਕੇ ਚੱਲਣਾ ਬਹੁਤ ਇਹੀ ਔਖਾ ਕੰਮ ਹੁੰਦਾ।
ਪਰ ਔਖਾ ਨਹੀਂ ਇੰਨੇ ਬੰਦਿਆਂ 'ਚ? ਹਾਂ।
ਇਹੀ ਐਂ ਤਾਂ ਦੇਖੋ ਵੀ ਇੰਨੇ ਵਿਚਾਰਾਂ ਨੂੰ ਇਕੱਠੇ ਚਲਾਉਣਾ। ਉਹ SKM ਦੇ ਕਿੰਨੀਆਂ ਜਥੇਬੰਦੀਆਂ ਸੀ, ਕੇਰਲਾ, ਆਂਧਰਾ, ਮੱਧ ਪ੍ਰਦੇਸ਼, ਕਰਨਾਟਕਾ, ਮਹਾਰਾਸ਼ਟਰ, ਬਿਹਾਰ, ਬੰਗਾਲ, ਤਾਮਿਲਨਾਡੂ, UP ਤੇ ਉੱਤਰਾਖੰਡ, ਉਹ ਸਾਰੀਆਂ ਜਥੇਬੰਦੀਆਂ ਦੇ ਤਾਲਮੇਲ ਕਰਕੇ ਲੋਕਾਂ ਦੀ ਭਾਸ਼ਾ ਦਾ ਵੀ ਫਰਕ ਹੁੰਦਾ ਸੀ, ਉਹਨਾਂ ਦੀ ਸਾਰੀਆਂ ਦੇ ਭਾਵਨਾ ਬੁੱਝਦੇ, ਉਦੋਂ ਬਾਅਦ ਫਾਈਨਲ ਡਿਸੀਜਨ ਲੈ ਲੈਂਦੇ ਤੇ ਉਹ ਲਾਗੂ ਹੁੰਦਾ।
ਹੂੰ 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 ਆਪਾਂ ਨਾ ਪਟਿਆਲੇ ਵੀ ਉਦੋਂ ਟੱਕਰੇ ਸੀਗੇ ਜਿੱਦਾਂ ਤੁਸੀਂ ਮੀਟਿੰਗ ਕੀਤੀ ਪੰਧੇਰ ਹੋਰਾਂ ਨਾਲ, ਉਦੋਂ ਤੁਸੀਂ ਬੜੇ ਖੁਸ਼ ਸੀਗੇ, ਤੁਸੀਂ ਵੈਸੇ ਖੁਸ਼ ਹੀ ਰਹਿੰਦੇ ਹੋ, ਤੇ ਮੈਨੂੰ ਲੱਗਦਾ ਸੀ ਵੀ ਅਗਲੀ ਮੀਟਿੰਗ 'ਚ ਸ਼ਾਇਦ ਤੁਸੀਂ ਕਿਹੜਾ ਇੱਕ ਇਹ ਨਾ ਇਹ ਇਕੱਠਿਆਂ ਵਾਲਾ ਸੁਨੇਹਾ ਜਿਹਾ ਆ ਜਾਊਗਾ। ਮਤਲਬ ਉਦੋਂ ਵਾਲੀ ਮੀਟਿੰਗ ਤੋਂ ਮੈਂ ਚਾਹੁੰਦਾ ਕਿ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੋਈ ਰਿਸਪੌਂਡ ਜਿਹੜਾ ਕੀਤਾ ਗਿਆ SKM?
ਦੇਖੋ ਰਿਸਪੌਂਸ ਇਹ ਹੈ ਵੀ ਉਹ ਉਹਨਾਂ ਦੇ ਕੱਲ੍ਹ ਬੰਦੇ ਸਾਰੇ ਇਕੱਠਾਂ ਦੇ ਵਿੱਚ ਕਿਤੇ ਨਾ ਕਿਤੇ ਕਈ ਥਾਵਾਂ ਤੇ ਗਏ ਆ।
ਅੱਛਾ ਜੀ।
ਜਿਹੜੀ SKM Pandher ਵਾਲੀ ਆ, ਉਹ ਜਿਹੜੀ ਉਧਰ ਮਤਲਬ ਇਹ ਸ਼ੰਭੂ ਬਾਰਡਰ ਤੇ ਆ, ਉਹਨਾਂ ਦੇ ਕੁਛ ਨਾ ਕੁਛ ਬੰਦੇ ਭੇਜੇ ਆ।
ਹੂੰ
ਇਸੇ ਕਰਕੇ ਸਾਡੀਆਂ ਜਥੇਬੰਦੀਆਂ ਨੇ ਅੱਜ ਫੈਸਲਾ ਕੀਤਾ ਵੀ ਜਿਹੜਾ ਪ੍ਰੋਗਰਾਮ ਉਹ 30 ਨੂੰ ਕਰ ਰਹੇ ਨੇ, ਉੱਥੇ ਕੋਈ ਵੀ ਜਥੇਬੰਦੀ ਆਜ਼ਾਦ ਤੌਰ ਤੇ ਉਹਨਾਂ ਦੇ ਮਤਲਬ ਉਹਨਾਂ ਦੇ ਸਮਰਥਨ ਦੀ ਖਾਤਰ ਆਪਦੇ ਤੌਰ ਤੇ ਜੋ ਕੁਝ ਕਰਨਾ ਚਾਹੁੰਦੀ ਆ ਕਰ ਲਵੇ, ਇਹ ਖੁੱਲ੍ਹਾ ਛੁੱਟੀ ਦੇ ਦਿੱਤੀ ਕੋਈ।
ਹੂੰ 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 ਅੱਛਾ, ਇੱਕ ਨਾ ਹੋਰ ਪ੍ਰੋਜੈਕਟ ਆ ਰਿਹਾ ਪੰਜਾਬ ਦੇ ਵਿੱਚ, ਖਾਸ ਕਰਕੇ ਉਹ ਇੱਧਰ ਨੂੰ ਲੰਘ ਰਿਹਾ ਮੈਨੂੰ ਲੱਗਦਾ, ਜਿਹੜਾ ਬੁਲਟ ਟ੍ਰੇਨ ਵਾਲਾ ਆ, ਤੁਸੀਂ ਹਮੇਸ਼ਾ ਇਹ ਸੰਘਰਸ਼ ਜਿਹੜੇ ਕਰਦੇ ਰਹੇ ਹੋ ਹਨਾ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ।
ਹਾਂ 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 ਹਾਂ
ਹੁਣ ਅੰਦਰ ਖਾਤੇ ਲੋਕਾਂ ਦੀ ਆਵਾਜ਼ ਜੀ ਉੱਠਣ ਲੱਗ ਗਈ, ਕਹਿੰਦੇ ਯਾਰ ਪਤਾ ਨਹੀਂ ਕੀ ਦੇਣਗੇ ਕੀ ਨਹੀਂ ਦੇਣਗੇ। ਤੁਹਾਨੂੰ ਲੱਗਦਾ ਵੀ ਇਹ ਮੁੱਦੇ ਵੀ ਜਿਹੜੇ ਨੇ ਨਾਲ ਹੋਣੇ ਚਾਹੀਦੇ ਨੇ ਜਿਹੜੇ ਇਸ ਟਾਈਮ ਜਿਹੜੇ ਸੰਘਰਸ਼ ਚੱਲ ਰਹੇ ਨੇ?
ਸਾਡੀ ਤਾਂ ਯਾਰ ਇਹ ਪਹਿਲੇ ਨੰਬਰ ਦੀ ਮੰਗ ਹੈ।
ਹਾਂ
ਹੁਣ ਜਿਹੜਾ ਸਵਾਲ ਇਹ ਉੱਠਦਾ ਵੀ ਕੀ ਦੇਣਗੇ, ਇਹੀ ਖਤਰਨਾਕ ਹੈ।
ਹੂੰ ਹਾਂ
ਅਸੀਂ ਕਹਿੰਦੇ ਵੀ ਜ਼ਮੀਨਾਂ ਕਿਉਂ ਦਿੰਦੇ ਹੋ, ਜ਼ਮੀਨਾਂ ਤਾਂ ਰੁਕ ਜਾਣਗੀਆਂ ਆਪਣੀਆਂ। ਹੁਣ ਉਹ ਪਹਿਲੇ ਸਵਾਲ ਕਰਨ ਲੱਗੇ ਦੇਣਗੇ ਕਿੰਨੇ ਦੇਣਗੇ। ਇਸ ਕਰਕੇ ਸਾਡੀ ਤਾਂ ਭਾਰਤਮਾਲਾ ਪ੍ਰੋਜੈਕਟ ਦੇਖੋ, ਦੋ ਲਾਠੀ ਚਾਰਜ ਹੋਇਆ 22 ਤਰੀਕ ਨੂੰ ਸਾਡੇ, 22 ਨਵੰਬਰ, ਅੱਜ ਦਸੰਬਰ 'ਚ ਬੈਠੇ ਨਾ ਆਪਾਂ, 22 ਨਵੰਬਰ ਨੂੰ ਸਾਡੇ ਤੇ ਲਾਠੀ ਚਾਰਜ ਹੋਇਆ, ਸਾਡੀਆਂ ਗੱਡੀਆਂ ਟੁੱਟ ਗਈਆਂ, ਸਾਡੇ ਕਿੰਨੇ 2 ਦਰਜਨ ਤੋਂ ਵੱਧ ਬੰਦੇ ਜ਼ਖਮੀ ਹੋ ਗਏ ਤੇ ਸਾਡੇ ਸਾਰਿਆਂ ਤੇ ਪਰਚੇ ਦਰਜ ਕਰਤੇ।
ਹੂੰ ਬਿਲਕੁਲ। ਹਾਂ
ਅਸੀਂ ਉਹ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਰੋਕਤੀ। ਉਹ ਜਿੰਨਾ ਚਿਰ ਉਹਨਾਂ ਦੇ ਪੂਰੇ ਪੈਸੇ ਨਹੀਂ ਮਿਲਦੇ, ਪੈਸਿਆਂ ਦੀ ਮੰਗ ਹੀ ਹੋ ਰਹੀ ਹੈ ਨਾ ਉੱਤੇ ਤਾਂ।
ਹਾਂ
ਇਹ ਗੈਸ ਲਾਈਨ ਪਾਈਪ ਹੀ ਨਿਕਲ ਰਹੀ ਹੈ ਤਲਵੰਡੀ ਸਾਬੋ ਕੀ, ਉੱਥੇ ਅਸੀਂ ਨੇ ਉਹ ਗੈਸ ਲਾਈਨ ਪਾਈਪ ਰੋਕਤੀ। ਜੇ ਕੱਲ੍ਹ ਹੀ ਸਮਝੌਤਾ ਹੋਇਆ, ਅੱਜ ਸ਼ਾਇਦ ਇੰਪਲੀਮੈਂਟ ਹੋਇਆ ਕਿ ਨਹੀਂ ਹੋਇਆ, ਅੱਜ ਗੱਲਬਾਤ ਚੱਲ ਰਹੀ ਹੈ, ਅਸੀਂ ਕੰਮ ਰੋਕਿਆ ਹੋਇਆ।
ਹਾਂ
ਇਸੇ ਤਰ੍ਹਾਂ ਭਾਰਤਮਾਲਾ ਪ੍ਰੋਜੈਕਟ ਮਲੇਰਕੋਟਲੇ ਦੇ ਲੁਧਿਆਣੇ ਦੇ ਵਿੱਚ ਅਸੀਂ ਰੋਕੀ ਹੈ।
ਹਾਂ
ਇਸੇ ਤਰ੍ਹਾਂ ਜਿਹੜੀ ਬੁਲਟ ਟ੍ਰੇਨ ਹੈ, ਇਹ ਤਾਂ ਆਪਣੇ ਏਰੀਏ 'ਚ ਨਿਕਲ ਨਹੀਂ ਰਹੀ, ਇੱਧਰ ਦੀ ਨਿਕਲ ਰਹੀ ਹੈ, ਸਾਡੇ ਮਾਲਵਾ ਤਾਂ ਛੱਡ ਗਈ ਹੈ, ਰੋਪੜ ਰਾਪੜ ਵਿੱਚ ਦੀ ਜਾਂਦੀ ਹੈ।
ਹੂੰ ਇਹ ਇੱਧਰ ਨੂੰ ਲੰਘ ਰਹੀ। ਹਾਂਜੀ,
ਇਸ ਕਰਕੇ ਇਹ ਜਿਹੜੀ ਇਹ ਹੈ, ਇਸ ਤਰ੍ਹਾਂ ਦੇ ਕੋਈ ਪ੍ਰੋਜੈਕਟ ਨਿਕਲਦੇ ਨੇ, ਲਾਈਨਾਂ ਨਿਕਲਦੀਆਂ ਨੇ, ਉੱਥੇ ਤਾਂ ਲੋਕਾਂ ਦੇ ਇਕੱਠ ਹੋ ਕੇ ਜੇ ਵਿਰੋਧ ਹੋਊਗਾ ਜੇ ਫਿਰ ਤਾਂ ਕੁਛ ਨਾ ਕੁਛ ਮਿਲ ਜੂਗਾ।
ਇੱਕ ਉਗਰਾਹਾਂ ਸਾਹਿਬ ਇਹਦੇ ਨਾਲ ਹੀ ਜੁੜਿਆ ਵਾ ਮੇਰਾ ਸਵਾਲ ਆ। ਲੋਕਾਂ ਦੇ ਵਿੱਚ ਜਦੋਂ ਵਿਚਰਦੇ ਸੀ ਤਾਂ ਇੱਕ ਚੀਜ਼ ਦੇਖੀ ਆ ਵੀ ਪਿੰਡਾਂ ਦੇ ਵਿੱਚ ਲੋਕਾਂ ਦੇ ਆਪਸੀ ਭਾਈਚਾਰੇ ਜਿਹੜੇ ਬਿਲਕੁਲ ਖਤਮ ਕਰਤੇ ਆ ਜਦੋਂ ਐਕਵਾਇਰ ਵਾਲੀ ਚੀਜ਼ ਹੁੰਦੀ ਆ ਕੋਈ, ਜਿਵੇਂ ਭਾਰਤਮਾਲਾ ਪ੍ਰੋਜੈਕਟ ਦੀ ਲਾਈਨ ਲੰਘ ਗਈ, ਉਹ ਜ਼ਮੀਨ ਕਬਜ਼ੇ 'ਚ ਕਿਸੇ ਕੋਲ ਸੀ, ਬੋਲਦੇ ਸਾਰੇ ਭਰਾਵਾਂ ਦੇ ਨਾਂ ਸੀ, ਪੈਸੇ ਬਾਅਦ 'ਚ ਜੇ ਵੱਧ ਆ ਗਏ ਤਾਂ ਸਾਰਿਆਂ ਨੇ ਚੱਕ ਲਏ, ਜੇ ਥੋੜੇ ਆ ਗਏ ਤਾਂ ਇੱਕ ਦੇ ਗਲ ਪਾਤੇ। ਮਤਲਬ ਕਹਿਣ ਦਾ ਵੀ ਆਪਸੀ ਰਿਸ਼ਤੇ ਵੀ ਜਿਹੜੇ ਆ ਉਹ ਜੇ ਸੜਕਾਂ ਜ਼ਮੀਨਾਂ ਨੂੰ ਪਾੜਦੀਆਂ ਨੇ ਤਾਂ ਲੋਕਾਂ ਨੂੰ ਵੀ ਪਾੜ ਕੇ ਰੱਖ।
ਬਿਲਕੁਲ ਠੀਕ ਹੈ ਤੁਹਾਡੀ। ਆਰਥਿਕ ਤੰਗੀਆਂ ਦੇ ਵਿੱਚੋਂ ਇਹ ਸਾਂਝੇ ਖਾਤਿਆਂ ਦੇ ਵਿੱਚੋਂ ਜਦੋਂ ਪੈਸੇ ਪੈਂਦੇ ਨੇ, ਉਹ ਕੁੜੀਆਂ ਨੂੰ ਵੀ ਪੈ ਜਾਂਦੇ ਨੇ, ਜਿਨ੍ਹਾਂ ਨੂੰ ਸਹੁਰੀ ਜ਼ਮੀਨ ਚੰਗੇ ਦਿਖਾਈ ਆ ਉਹ ਵੀ ਚੱਕ ਕੇ ਲੈ ਜਾਂਦੇ ਨੇ, ਜਿਹੜੇ ਭਰਾਵਾਂ ਨਾਲ ਬੇਈਮਾਨ ਹੋ ਕੇ ਰਿਸ਼ਤੇ ਤਾਂ ਵਿਗੜਦੇ ਨੇ, ਪਾੜਾ ਤਾਂ ਪੈਂਦਾ, ਇਹਦੇ 'ਚ ਕੋਈ ਦਾਮਾ ਨਹੀਂ।
ਹਾਂ ਹਾਂ
ਪਰ ਇਹਨਾਂ ਨੂੰ ਕਾਹਦਾ ਫਿਕਰ?
ਹੂੰ
ਅਸੀਂ ਪਾਟਦੇ ਹਾਂ, ਅਸੀਂ ਲੜਦੇ ਹਾਂ ਆਪਸ ਦੇ ਵਿੱਚ, ਤੁਸੀਂ ਪਾਟਦੇ ਹੋ, ਲੜਦੇ ਹੋ, ਸਾਨੂੰ ਕੀ ਜੀ? ਤੁਸੀਂ ਆਪ 'ਚ ਫੈਸਲਾ ਕਰੋ, ਓਨਾ ਚਿਰ ਤੱਕ ਰਕਮ ਤੁਹਾਡੀ ਪਈ ਰਹੂਗੀ ਬੈਂਕ ਦੇ ਵਿੱਚ ਜਿੰਨਾ ਚਿਰ ਤੁਸੀਂ ਆਪ ਸਮਝੌਤਾ ਨਹੀਂ ਕਰਦੇ।
ਹੂੰ
ਸਮਝੌਤਿਆਂ ਨੂੰ ਸਾਲਾਂ ਬੱਧੀ ਲੰਘ ਜਾਂਦੇ ਨੇ, ਫਿਰ ਉਹ ਭਾਈਆਂ ਦੇ ਸਮਝੌਤੇ ਹੁੰਦੇ ਨੇ ਜਾ ਕੇ, ਫਿਰ ਉਹਨਾਂ ਦੇ ਪੈਸੇ ਜ਼ਮੀਨਾਂ ਲੈ ਕੇ ਹੋ ਗਿਆ, ਪੈਸੇ ਅਗਲੇ ਨੇ ਬੈਂਕ 'ਚ ਧਰਤੇ। ਇਹਨਾਂ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਵੀ ਤੁਸੀਂ ਪਾਟ ਦਿਓ।
ਹੂੰ
ਇਹ ਤਾਂ ਸਾਨੂੰ ਤਾਂ ਸਮਝਣਾ ਪੈਣਾ ਵੀ ਸਾਡੀ ਲੜਾਈ ਕਿਹਦੇ ਨਾਲ ਹੈ, ਇਹ ਲੜਾਈ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਹਿੱਸਾ ਪਾਉਣਾ ਚਾਹੀਦਾ, ਸਾਡੇ ਵਾਸਤੇ ਤਾਂ ਇਹ ਵੱਡੀ ਗੱਲ।
ਆਖਰੀ ਸਵਾਲ ਹੈ ਮੇਰਾ, ਇੱਕ ਚੰਗਾ ਜਿਹਾ ਸੁਨੇਹਾ ਜਿਹੜਾ ਮੈਂ ਕਹਿੰਦਾ ਵੀ ਚਾਹੇ ਸ਼ੰਭੂ ਬੈਠੇ ਨੇ ਚਾਹੇ ਖਨੌਰੀ ਬੈਠੇ ਨੇ, ਕਿਉਂਕਿ ਠੰਡ ਪੈ ਰਹੀ ਆ, ਉਹਨਾਂ ਨੂੰ ਲੱਗੇ ਯਾਰ ਵੀ ਇੱਕ ਚੰਗੀ ਜੀ ਹੈ ਨਾ ਗੱਲ ਜਿਹੜੀ ਆ SKM ਦੇ ਵੱਲੋਂ ਵੀ ਜਿਹੜੀ ਆ ਸਾਨੂੰ ਲੱਗ ਰਿਹਾ ਵੀ ਹਨਾ ਇੱਕ ਜੱਫੀ ਪੈ ਜਾਊਗੀ ਛੇਤੀ।
ਅਸੀਂ ਤਾਂ ਸਾਡੇ ਭਰਾ ਨੇ, ਸਾਡੇ ਸਾਥੀ ਨੇ, ਅਸੀਂ ਤਾਂ ਪਹਿਲੇ ਤਾਂ ਡੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ ਤੇ ਅਸੀਂ ਜਿੱਥੇ ਤੱਕ ਜਿਹੋ ਜਿਹੇ ਸੰਘਰਸ਼ ਦੇ ਵਿੱਚ ਜੇ ਸਰਕਾਰ ਦਾ ਜ਼ਬਰ ਹੋ, ਜਿਹੜੇ ਇਸ ਸੰਘਰਸ਼ ਦੇ ਵਿੱਚ ਇਹਨਾਂ ਦੇ ਮੰਗਾਂ ਤੇ ਜਦੋਂ ਵੀ ਅਟੈਕ ਹੋਇਆ, ਪਹਿਲਾਂ ਵੀ ਹੋਇਆ, ਹੁਣ ਵੀ, ਅਸੀਂ ਹਰ ਵੇਲੇ ਪਹਿਲਾਂ ਵੀ ਨਾਲ ਆ ਤੇ ਹੁਣ ਵੀ ਨਾਲ ਆ।
ਹੂੰ ਹੂੰ
ਅਸੀਂ ਇਸ ਸੰਘਰਸ਼ ਦੀ ਡਟਵੀਂ ਹਮਾਇਤ ਦੇ ਵਿੱਚ SKM ਦੇ ਵਿੱਚ, ਪੰਜਾਬ ਦੇ ਵਿੱਚ ਵੀ, ਆਲ ਇੰਡੀਆ ਦੇ ਵਿੱਚ ਵੀ ਇਹ ਗੱਲ ਹਮੇਸ਼ਾ ਹੀ ਰੱਖਦੇ ਰਹਿੰਦੇ ਹਾਂ ਤੇ ਇਹਦੇ ਨਾਲ ਤਾਲਮੇਲ ਐਕਸ਼ਨਾਂ ਦੇ ਵਿੱਚ ਕਿਤੇ ਵੀ ਕੋਈ ਕਸਰ ਬਾਕੀ ਨਹੀਂ ਛੱਡਾਂਗੇ, ਅਸੀਂ ਆਪਣੀ ਜਾਨ ਲਾਵਾਂਗੇ।
ਬਹੁਤ ਬਹੁਤ ਸ਼ੁਕਰੀਆ।